ਵੀ ਪ੍ਰਵਾਸੀਆਂ ਨੂੰ ਇੱਥੋਂ ਬਾਹਰ ਕਰੋ, ਤੋਰੋ, ਕਿਉਂਕਿ ਉਹਨਾਂ ਦੀਆਂ ਬਹੁਤ ਹਰਕਤਾਂ ਗਲਤ ਆ, ਵੀਡੀਓ ਆ ਚੁੱਕੀਆਂ ਸਾਹਮਣੇ, ਉਹਨਾਂ ਨੇ ਬਹੁਤ ਭੈੜੀਆਂ ਨਾ ਬਖਸ਼ਣਯੋਗ ਹਰਕਤਾਂ ਕੀਤੀਆਂ ਹੋਇਆ ਨਾ।
ਬਿਲਕੁਲ। ਬਿਲਕੁਲ।
ਤੇ ਅੱਜ ਵੇਖੋ ਸਾਡੇ ਇੱਥੇ ਖੜੇ ਕਿਹੜੇ ਹੋਏ ਜਥੇਬੰਦੀਆਂ ਦੇ ਮੇਨ ਮੋਢੀ ਬੰਦੇ, ਉਗਰਾਹਾਂ ਸਾਹਿਬ ਖੜੇ ਹੋਏ ਤੇ ਇੱਕ ਰਾਜੇਵਾਲ ਸਾਹਿਬ ਖੜੇ ਹੋਏ।
ਹੂੰ ਹੂੰ ਹੂੰ
ਰਾਜੇਵਾਲ ਦਾ ਇਹ ਬਿਆਨ ਆਇਆ ਵੀ ਭਾਈ ਸਾਹਿਬ ਜੇ ਇੱਥੋਂ ਪ੍ਰਵਾਸੀ ਚਲੇ ਗਏ ਪੰਜਾਬ ਦਾ ਬੇੜਾ ਹੀ ਗਰਕ ਹੋ ਜੂ, ਕੰਮ ਮੁੱਕ ਜੂਗਾ।
ਆਹੋ।
ਮੈਂ ਇੱਥੇ ਇੱਕ ਸਵਾਲ ਕਰਨਾ ਚਾਹਣਾ ਵੀ ਪੰਜਾਬ ਦੇ ਵਿੱਚੋਂ ਲੋਕ ਗਏ ਕਿਉਂ? ਇੱਥੋਂ ਮੁੰਡੇ ਨੌਜਵਾਨ ਇੱਥੋਂ ਕਿਉਂ ਗਏ? ਕਿਉਂਕਿ ਬੇਰੁਜ਼ਗਾਰੀ ਸੀ, ਸਾਨੂੰ ਇੱਥੇ ਕੰਮ ਹੀ ਨਹੀਂ ਮਿਲਿਆ ਸੀ ਮੁੰਡਿਆਂ ਨੂੰ, ਤੇ ਹੁਣ ਵੀ ਕੰਮ ਕਰਨ ਵਾਲੇ ਬਹੁਤ ਆ।
ਹੂੰ
ਅਸੀਂ ਨਾਰਮਲ ਲੋਕ ਜਿਹੜਾ ਹੱਥੀਂ ਕਿਰਤ ਕਰਕੇ ਹਰ ਰੋਜ਼ ਰੋਟੀ ਕ- ਕਮਾਉਣੇ ਆ ਕੰਮ ਕਰਕੇ।
ਹੂੰ
ਕਿਸਾਨ ਤਾਂ ਚਲੋ ਖੇਤਾਂ 'ਚ ਕਮਾਈ ਕਰਦਾ, ਜਿਹੜੇ ਦੂਜੂ ਕੰਮ ਕਰਨ ਵਾਲੇ ਆ। ਉਗਰਾਹਾਂ ਸਾਹਿਬ ਬਹੁਤ ਆ ਬੰਦੇ ਇੱਥੇ ਮਿਹਨਤ ਕਰਨ ਵਾਲੇ ਇੱਥੇ ਬੇਰੁਜ਼ਗਾਰੀ ਕਰਕੇ ਉਹ ਦੇਸ਼ ਛੱਡ ਕੇ ਗਏ ਵੀ ਦੂਜੇ ਦੇਸ਼ ਕੰਮ ਹੀ ਭਾਲਣਗੇ, ਹੁਣ ਖੇਡਣ ਤਾਂ ਗਏ ਨਹੀਂ ਉਹ।
ਵਾਧੂ। ਹਾਂ।
ਸਟੱਡੀ ਵੀਜ਼ੇ ਦਾ ਮਸਲਾ ਇਹ ਸੀ ਨਾ ਵੀ ਕੰਮ ਕਰਾਂਗੇ, ਸੈਟਿੰਗ ਕਰਾਂਗੇ। ਬੰਦੇ ਸਾਡੇ ਇੱਥੇ ਐਡਜਸਟ ਹੋ ਸਕਦੇ ਆ, ਇਹ ਇੱਥੋਂ ਜਾਣੇ ਚਾਹੀਦੇ ਸੀ। ਪਰ ਮੈਂ ਤੁਹਾਨੂੰ ਦੱਸਦਾ ਇਹ ਗੱਲ ਕਿਉਂ ਕਰਦੇ ਆ।
ਹੂੰ
ਦੂਜੇ ਦਾ ਬਿਆਨ ਕੀ ਆ, ਵੇਖੋ ਤੁਹਾਡੇ ਦਿਮਾਗ ਨੂੰ ਕਿਵੇਂ ਕਨਵਰਟ ਕਰਦਾ ਉਹ। ਉਹ ਕਹਿੰਦਾ ਜਿਹੜੇ ਪੰਜ ਪਿਆਰੇ ਸੀ ਉਹਨਾਂ ਵਿੱਚੋਂ ਚਾਰ ਉਹ ਵੀ ਤਾਂ ਬਾਹਰਲੇ ਪ੍ਰਵਾਸੀ ਸੀ। ਵੇਖੋ ਤੁਹਾਡੇ ਦਿਮਾਗ ਨੂੰ ਕਿਵੇਂ ਕਰਦਾ ਉਹ ਵੀ ਇਹ ਪ੍ਰਵਾਸੀਆਂ ਦੇ ਨਾਲ ਤੂੰ ਪੰਜ ਪਿਆਰਿਆਂ ਨੂੰ ਰਲਾਉਣਾ ਜਾਂ ਪੰਜ ਪਿਆਰਿਆਂ ਦੇ ਨਾਲ ਤੂੰ ਇਹਨਾਂ ਨੂੰ ਰਲਾਉਣਾ।
ਹੂੰ ਵੇਖ ਨਾ। ਇਹਨਾਂ ਨੂੰ ਰਲਾਉਣਾ।
ਅੱਛਾ, ਇਹਨਾਂ ਵਿੱਚੋਂ ਮੰਨ ਲਓ ਸਾਰੇ ਸਿੱਖੀ ਸ- ਸਰੂਪ ਚ ਹੁੰਦੇ, ਠੀਕ ਆ, ਜੇ ਉਹਨਾਂ ਚੋਂ ਕੋਈ ਇੱਕ ਹਰਕਤ ਕਰਦਾ ਏ ਫੇਰ ਉੱਥੇ ਉਦਾਹਰਨ ਦਿੱਤੀ ਜਾ ਸਕਦੀ ਵੀ ਭਾਈ ਜਿਹੜੇ ਚਾਰ ਪਿਆਰੇ ਸੀ ਨਾ ਉਹ ਪਾਸਿਓ ਸੀ, ਪ੍ਰਵਾਸੀ ਸੀ।
ਹੂੰ ਹੂੰ। ਹੂੰ
ਹੁਣ ਇੱਥੇ ਸਾਡੇ ਲੋਕਾਂ ਨੇ ਗੱਲ ਮੰਨ ਲਈ, ਕਈਆਂ ਨੇ ਵੀ ਹਾਂ ਭਾਈ ਉਹ ਤਾਂ ਬਾਹਰਲੇ ਸੀਗੇ, ਵੀ ਜਿਹੜੇ ਪੰਜ ਪੰਜ ਪਿਆਰਿਆਂ ਚੋਂ ਚਾਰ ਸੀਗੇ ਉਹ ਉਹ ਵੀ ਪ੍ਰਵਾਸੀ ਸੀ, ਵੀ ਗੁਰੂ ਸਾਹਿਬ ਨੇ ਦੋਨੋਂ ਨਾਲ ਲਾਇਆ।
ਹੂੰ ਬਿਲਕੁਲ।
ਇੱਥੇ ਵੇਖੋ ਕਾਮਰੇਡ, ਇਹ ਮੈਂ ਤਾਂ ਕਹਿੰਦਾ ਇਹ ਕਾਮਰੇਡ ਆ, ਹੈ ਸਾਡੀਆਂ ਕਿਸਾਨ ਜਥੇਬੰਦੀਆਂ ਦੇ ਮੋਢੀ, ਸੋਚ ਕਾਮਰੇਡੀ ਆ, ਮਤਲਬ ਤੁਹਾਡੇ ਦਿਮਾਗ ਨੂੰ ਕਨਵਰਟ ਕਰ ਦੇਣਾ।
ਕਾਮਰੇਡ
ਕਾਮਰੇਡ ਦਾ ਮਸਲਾ ਕੀ ਆ ਵੀ ਜਿਹਨੇ ਤਰਕ ਨਾਲ ਗੱਲ ਕਰਨੀ।
ਹੂੰ
ਵਰਲਡ ਦੇ ਵਿੱਚ ਕਾਮਰੇਡ ਪੈਦਾ ਹੋਏ ਆ, ਸਾਡੇ ਕਾਮਰੇਡ ਹੋਰ ਤਰ੍ਹਾਂ ਗੱਲ ਕਰਦੇ ਆ, ਇਹ ਸਿਸਟਮ ਦੇ ਸਾਊ ਪੁੱਤ ਬਣ ਕੇ ਦਿਖਾਉਂਦੇ ਆ।
ਹਾਂ। ਹੂੰ
ਵੇਖੋ ਕਾਰਲ ਮਾਰਕਸ ਨੂੰ ਪੜਿਆ ਲੈਨਨ ਨੇ, ਲੈਨਨ, ਫਿਦੇਲ ਕਾਸਤਰੋ, ਚੀ ਗਵੇਰਾ, ਠੀਕ ਆ, ਭਗਤ ਸਿੰਘ ਵਰਗੇ ਉਹ ਬੰਦੇ ਜਿਹੜੇ ਉੱਠੇ ਕਾਮਰੇਡ ਸੋਚ ਵਾਲੇ ਬੰਦੇ, ਉਹਨਾਂ ਨੇ ਆਪਦੇ ਬੰਦਿਆਂ ਨੂੰ ਤਰਕ ਨਾਲ ਗੱਲ ਸਮਝਾਈ, ਸਿਸਟਮ ਦੇ ਵਿਰੁੱਧ ਮੱਥਾ ਲਾਇਆ ਤੇ ਦੇਸ਼ ਖੜੇ ਕੀਤੇ ਜਮਾਂ ਸਾਫ ਸੁਥਰੇ।
ਹੂੰ
ਤੇ ਸਾਡੇ ਕਾਮਰੇਡ ਕੀ ਕਰਦੇ ਆ, ਜਦੋਂ ਸਾਡੇ ਪੰਜਾਬ ਦੀ ਹੱਕ ਹਕੂਕਾਂ ਦੀ ਜਾਂ ਇੱਥੇ ਹੁੰਦੀਆਂ ਬੇਅਦਬੀਆਂ ਦੀ ਗੱਲ ਚੱਲਦੀ ਆ ਤਾਂ ਇਹ ਉਦੋਂ ਆਵਾਜ਼ ਬੁਲੰਦ ਕਰਦੇ ਆ, ਸਿਸਟਮ ਨੂੰ ਦਿਖਾਉਂਦੇ ਉਹਨਾਂ ਦੇ ਸਾਊ ਪੁੱਤ ਬਣ ਕੇ।
ਹੂੰ
ਸਾਡੇ ਕਾਮਰੇਡਾਂ ਨੇ ਇਹ ਕੀਤਾ। ਇੱਥੇ ਅੱਜ ਮੈਂ ਗੱਲ ਕਰਨ ਦਾ ਮਸਲਾ ਮੇਰਾ ਇਹ ਸੀਗਾ ਵੀ ਤੁਸੀਂ ਇਹਨਾਂ ਨੂੰ ਇਸ ਆਧਾਰ ਤੇ ਸਵਾਲ ਪੁੱਛੋ ਵੀ ਤੂੰ ਪੰਜ ਪਿਆਰਿਆਂ ਦੇ ਨਾਲ ਰਲਾਉਣਾ ਇਹਨਾਂ ਨੂੰ,
ਹਾਂ ਬਿਲਕੁਲ।
ਵੀ ਉਹ ਪ੍ਰਵਾਸੀ ਉਹ ਕੀ ਚੀਜ਼ ਸੀ, ਉਹਨਾਂ ਚੋਂ ਇਹ ਚੀਜ਼ ਖਤਮ ਹੀ ਕੀਤੀ ਸੀ ਨਾ। ਜਿਹੜੇ ਪੰਜ ਪਿਆਰੇ ਸੀ, ਸਿੱਖੀ ਸੀ, ਗੁਰੂ ਨੇ ਸਿੰਘ ਸਾਜੇ ਜਿਹੜੇ, ਉਹਨਾਂ ਨੂੰ ਇਹ ਚੀਜ਼ਾਂ ਚੋਂ ਕੱਢਿਆ ਉਹਨਾਂ ਨੇ, ਕੱਢ ਕੇ ਇੱਕ ਨਵਾਂ ਰੂਪ ਸਥਾਪਿਤ ਕੀਤਾ ਧਰਤੀ ਦੇ ਉੱਤੇ, ਇਹ ਸਮਾਜ ਜੱਗ ਦੇ ਉੱਤੇ।
ਕੱਢਿਆ। ਹੂੰ
ਤੇ ਤੂੰ ਉਹਨਾਂ ਨੂੰ ਇਵੇਂ ਕਹਿਣਾ, ਸਾਡੇ ਲੋਕ ਮੰਨਣ ਨੂੰ ਤਿਆਰ ਆ। ਦੂਜਾ ਕਹਿੰਦਾ ਇੱਥੇ ਜੀ ਕੰਮ ਹੀ ਖਮ- ਖਤਮ ਹੋ ਜੂ ਸਾਰਾ, ਸ- ਇੱਥੇ ਜੀ ਗੰਨਾ ਨਹੀਂ ਕਿਸੇ ਨੇ ਕਰਨਾ, ਫ- ਝੋਨਾ ਨਹੀਂ ਕਿਸੇ ਨੇ ਕਰਨਾ। ਉਹ ਜੇ ਪੰਜਾਬ ਤੋਂ ਨਾ ਹੋਇਆ, ਤੁਹਾਡੇ ਤੋਂ ਨਾ ਹੋਇਆ, ਤੇ ਫਿਰ ਕੀ ਤੋਂ ਹੋਊਗਾ?
ਹੂੰ।
ਸਾ- ਅਸੀਂ ਤਾਂ ਉਹ ਆ ਜਿਹੜੇ ਨਾ ਜਿਹੜੀ ਚੀਜ਼ ਨੂੰ ਕਹਿੰਦੇ ਨਹੀਂ ਹੋਣਾ, ਅਸੀਂ ਉਹ ਕਰ ਦਿੰਨੇ ਆ। ਇਹ ਕਹਿੰਦੇ ਪ੍ਰਵਾਸੀਆਂ ਬਿਨਾਂ ਕੰਮ ਹੀ ਨਹੀਂ ਚੱਲਣਾ। ਅੱਛਾ, ਕੈਪਟਨ ਵੇਲੇ ਫੈਕਟਰੀਆਂ ਥੋੜੀਆਂ ਆਈਆਂ।
ਹੂੰ।
ਅੱਛਾ, ਸਾਡੇ ਬੰਦਿਆਂ ਨੂੰ ਦੱਸੋ, ਪ੍ਰਵਾਸੀ ਜਾਣ ਕੇ ਵਾੜਿਆ ਗਿਆ ਇੱਥੇ। ਹੁਣ ਇਹ ਤਾਂ ਹੁਣ ਪਤਾ ਸਾਊ ਪੁੱਤ ਆ ਸਰਕਾਰ ਸਿਸਟਮ ਦੇ, ਵੋਟਾਂ ਵਾਲਾ ਮਸਲਾ ਸੀ, ਉਹਨਾਂ ਨੇ ਚੱਕ ਕੇ ਆਧਾਰ ਕਾਰਡ ਬਣਾ ਦਿੱਤੇ ਦੋ ਤਿੰਨ ਤਿੰਨ।
ਹੂੰ।
ਫੈਕਟਰੀਆਂ ਦੇ ਵਿੱਚ ਪਹਿਲਾਂ ਕੀ ਲਿਖਿਆ ਹੁੰਦਾ? ਇਹ ਐਗਰੀਮੈਂਟ ਹੁੰਦੇ ਆ ਵੀ ਭਾਈ ਇੱਥੇ ਲੱਗ- ਜਿਹੜੀ ਲੱਗੂਗੀ ਚੀਜ਼, ਇੱਥੋਂ ਦੇ ਸਥਾਨਕ ਬੰਦਿਆਂ ਨੂੰ ਕੰਮ ਮਿਲੂਗਾ, ਜੋਬਾਂ ਮਿਲਣਗੀਆਂ, ਇਹ ਇੱਥੇ ਕੰਮ ਕਰਨਗੇ, ਇੱਥੇ ਕਿਰਤ ਕਰਨਗੇ, ਇਹਨਾਂ ਦਾ ਮੇਨ ਇਹਨਾਂ ਦਾ ਸਥਾਨ ਹੋਊਗਾ।
ਹਾਂ ਹੀ ਹੁੰਦਾ।
ਸਾਡੇ ਬੰਦੇ ਕਿਤੇ ਰੱਖੇ ਨਹੀਂ ਗਏ, ਬੇਰੁਜ਼ਗਾਰੀ ਇੱਥੇ ਵੱਧ ਗਈ, ਉਹ ਬਾਹਰ ਚਲੇ ਗਏ।
ਨਹੀਂ ਰੱਖੇ ਗਏ। ਹੂੰ।
ਤੇ ਜੇ ਇਹ ਇੱਥੇ ਨਾ ਹੋਣਗੇ, ਸਾਡਾ ਪੰਜਾਬ ਵੀ ਸਾਫ਼ ਸੁਥਰਾ ਹੋਊਗਾ ਤੇ ਰੋਜ਼ਗਾਰ ਵੀ ਮਿਲਣਗੇ, ਮੁੰਡੇ ਕੰਮ ਕਰਨ ਨੂੰ ਵਾਧੂ ਤਿਆਰ ਬੈਠੇ ਆ, ਸੋ ਮੈਂ ਕਹਿੰਦਾ ਇਹ ਕਾਮਰੇਡ ਇਹ ਕਾਮਰੇਡ ਨਾ ਹਮੇਸ਼ਾ ਹੀ ਪਾਏ ਜਾਂਦੇ ਆ।
ਬੈਠੇ ਆ।
ਵੇਖੋ ਇੱਧਰ, ਜਦੋਂ ਦਾ ਇਹਨਾਂ ਤੇ ਕੋਈ ਆਪਦੇ ਤੇ ਗੱਲ ਬਣ ਗਈ, ਫਿਰ ਇਹਨਾਂ ਨੇ ਸਿੱਖ ਇਤਿਹਾਸ ਦਾ, ਪੰਥ ਦਾ, ਗੁਰੂ ਦਾ ਸਹਾਰਾ ਲੈਣਾ।
ਹੂੰ। ਹੂੰ।
ਤੇ ਜਦੋਂ ਇਹਨਾਂ ਨੇ ਆਪਦੀ ਗੱਲ ਨੂੰ ਸੱਚ ਸਾਬਤ ਕਰਨਾ, ਮੁੜ ਕੇ ਇਹਨਾਂ ਨੇ ਬਾਣੀ ਦੇ ਵਿੱਚੋਂ ਤੁਕ ਲੈ ਕੇ ਅਗਲੇ ਤੇ ਗੱਲ ਨੂੰ ਥੋਪਣਾ।
ਹੂੰ। ਹੂੰ।
ਜਿਵੇਂ ਹੁਣ ਪੰਜ ਪਿਆਰਿਆਂ ਵਾਲੀ ਗੱਲ ਥੋਪੀ ਦੁਨੀਆ ਤੇ, ਸਿੱਖ ਸਮਾਜ ਤੇ ਸਿੱਖ।
ਹੂੰ।
ਅੱਛਾ, ਫਿਰ ਦੂਜੇ ਨੰਬਰ ਤੇ ਹੋਰ ਆ, ਹੁਣ ਕੁਛ ਹਿੰਦੂ ਜਥੇਬੰਦੀਆਂ ਵਾਲੇ ਵੀ ਆਪਣੇ ਭਰਾ ਵੱਡੇ ਵੱਡੇ ਆ ਨਾ, ਠੀਕ ਆ, ਕੋਈ ਮੁਖੀ ਆ, ਕੋਈ ਪ੍ਰਧਾਨ ਆ, ਉਹ ਕਿਵੇਂ ਆ, ਉਹ ਵੀ ਕਹਿੰਦਾ ਅਸੀਂ ਪ੍ਰਵਾਸੀਆਂ ਦੇ ਹੱਕ ਜਾਂ ਅਸੀਂ ਪ੍ਰਵਾ- ਓਏ ਪੰਜਾਬ ਕੱਲੇ ਸਿੱਖਾਂ ਦਾ ਥੋੜੀ ਆ।
ਹੂੰ। ਹੂੰ।
ਉਹ ਤਾਂ ਤੁਸੀਂ ਕਹਿੰਦੇ ਪੰਜਾਬ ਸਾਡਾ ਵੀ ਆ। ਹੁਣ ਇੱਥੇ ਪਰ ਗੱਲ ਕੱਲੀ ਸਿੱਖਾਂ ਦੀ ਆ ਗਈ, ਇਹ ਤਾਂ ਗੱਲ ਹੁਣ ਉਹ ਬਣ ਗਈ ਜਿਵੇਂ ਜਦੋਂ ਸਿੱਖਾਂ ਕੋਲੇ ਰਾਜ ਆਉਂਦਾ, ਮਹਾਰਾਜਾ ਰਣਜੀਤ ਸਿੰਘ ਰੀ ਮੈਦਾਨ ਚ ਆਉਂਦੇ ਆ, ਉਦੋਂ ਸਾਰੇ ਕੀ ਮਰਹੱਟੇ ਕੀ ਸਾਰੇ ਲੱਗੇ ਰਹੇ ਵੀ ਸਾਨੂੰ ਰਾਜ ਮਿਲ ਜੇ, ਸਾਨੂੰ ਰਾਜ ਮਿਲ ਜੇ।
ਹਾਂ। ਟੋਟਲ
ਇਸ ਧਰਤੀ ਲਈ ਇਕੱਲੀ ਸਿੱਖ ਕੌਮ ਹੀ ਲੜੀ ਗਈ ਭਾਰਤ ਲਈ।
ਹੂੰ।
ਉਦੋਂ ਭਾਰਤ ਪਾਕਿਸਤਾਨ ਇੱਕ ਹੀ ਸੀ, ਇਸ ਧਰਤੀ ਲਈ ਇਕੱਲੇ ਸਿੱਖ ਲੜੀ ਗਏ।
ਬਿਲਕੁਲ।
ਉਹੀ ਗੱਲ ਅੱਜ ਬਣ ਗਈ। ਜੇ ਪੰਜਾਬ ਆ, ਪੰਜਾਬ ਤੁਸੀਂ ਵੀ ਇੱਥੇ ਰਹਿੰਦੇ ਆ, ਤੁਸੀਂ ਅਪਰਾਧੀਆਂ ਨੂੰ ਅੱਜ ਕਹਿੰਦੇ ਵੀ ਇਹਨਾਂ ਨੂੰ ਰੱਖੋ ਇੱਥੇ, ਵੀ ਆਪਸ ਵਿੱਚ ਜੈਲਸੀ ਕਰਕੇ ਵੀ ਇਹ ਇਕੱਲਾ ਇੱਕ ਕੌਮ ਦਾ ਹੀ ਫਰਜ਼ ਆ।
ਹੂੰ।
ਸੋ ਇਹ ਸੋਚ ਨੂੰ ਬਦਲੋ, ਗੱਲਾਂ ਨੂੰ ਤਰਕ ਨਾਲ ਸਮਝੋ, ਅਗਲੇ ਨੂੰ ਸਵਾਲ ਅਗਲੇ ਲਾਈ ਲੱਗ ਪੁਣਾ ਕਰਨ ਦੀ ਕੀ ਲੋੜ ਆ? ਇੱਥੇ ਨੂੰ ਮੌਕਾ ਸੀਗਾ। ਅੱਛਾ, ਉੱਤਰਾਖੰਡ ਦੇ ਵਿੱਚ ਵੇਖੋ, ਅੱਜ ਦਿਖਾਇਆ ਮੈਂ ਕੱਲ ਵੀਡੀਓ ਦੇਖੀ, ਉਹਦੇ ਮੁਲਾਜ਼ਮ ਦੇਖੇ ਨਾ ਵੀ ਜਿਹਦੇ ਕੋਲ ਡਾਕੂਮੈਂਟ ਹੈਗੇ ਉਹ ਇੱਥੇ ਰਹਿ ਸਕਦਾ। ਉਹ ਭਾਰਤ 'ਚ ਨਹੀਂ?
ਹੂੰ।
ਤਾਮਿਲਨਾਡੂ ਭਾਰਤ 'ਚ ਨਹੀਂ?
ਹਾਂ।
ਗੁਜਰਾਤ ਭਾਰਤ 'ਚ ਨਹੀਂ? ਮਹਾਰਾਸ਼ਟਰ ਭਾਰਤ 'ਚ ਨਹੀਂ?
ਸਾਰੇ ਭਾਰਤ ਚ।
ਤੇ ਜੇ ਪੰਜਾਬ 'ਚ ਗੱਲ ਫੇਰ ਨਹੀਂ, ਉਹ ਭਾਰਤ ਜਾ ਉੱਥੇ ਕਾਨੂੰਨ ਹੋ ਸਕਦਾ, ਉੱਥੇ ਨਹੀਂ ਪ੍ਰਵਾਸੀ ਨੇ ਤੇ ਭਜਾ ਕੇ ਕੱਢਣਗੇ ਉਹ ਜੋ ਗਲਤ ਕਰਦੇ, ਜਿਨ੍ਹਾਂ ਕੋਲ ਕੋਈ ਡਾਕੂਮੈਂਟ ਹੈ ਨਹੀਂ, ਜਿਨ੍ਹਾਂ ਕੋਲ ਕੋਈ ਪ੍ਰੂਫ ਹੈ ਨਹੀਂਗੇ, ਜੋ ਕੋਈ ਆਪਦੀ ਮਤਲਬ ਗਾਰੰਟੀ ਦੇ ਕੇ ਨਹੀਂ ਰਹਿੰਦੇ, ਉਹਨਾਂ ਨੂੰ ਕੱਢਦੇ, ਉੱਥੇ ਕੱਢ ਸਕਦੇ ਆ।
ਫੇਰ ਨਹੀਂ। ਹਾਂ। ਹੂੰ।
ਇੱਥੇ ਪੰਜਾਬ 'ਚ ਨਹੀਂ ਕੱਢ ਸਕਦੇ।
ਪੰਜਾਬ 'ਚ ਨਹੀਂ ਕੱਢ
ਕਿਉਂ? ਇਹ ਖਾਲੀ ਥਾਂ ਪ੍ਰਸ਼ਨ ਵਾਲੀ ਵੀ ਖਾਲੀ ਥਾਂ ਭਰ ਦਿਓ।
ਬਿਲਕੁਲ ਸਹੀ ਕਿਹਾ।
ਸੋਚਣ ਵਾਲੀ ਗੱਲ ਆ। ਇੱਥੇ ਤੁਸੀਂ ਕਾਮਰੇਡ ਸੋਚਦੇ ਹੋ ਮਾਲਕੋ, ਜਥੇਬੰਦੀਆਂ ਦਾ ਤੁਸੀਂ ਪ੍ਰਧਾਨ ਆ, ਤੁਹਾਡਾ ਅੱਜ ਵੇਲਾ ਸੀ, ਤੁਸੀਂ ਇਹ ਗੱਲ ਕਿਉਂ ਨਾ ਕਹੀ ਬੱਚੇ ਨਾਲ ਇਹਨੇ ਇੰਨਾ ਮਾੜਾ ਕੀਤਾ, ਭਾਈ ਅਸੀਂ ਇਕੱਠ ਕਰਾਂਗੇ, ਜਲਦੀ ਤੋਂ ਜਲਦੀ ਇਨਸਾਫ ਦਿਓ।
ਹੂੰ।
ਤੁਸੀਂ ਪ੍ਰੈਸ਼ਰ ਇਹ ਪਾਉਣਾ ਸੀ। ਤੁਹਾਡੇ ਕੋਲੇ ਕਾਮਰੇਡ ਤੁਹਾਡੀ ਸੋਚ ਆ, ਜਥੇਬੰਦੀਆਂ ਤੁਸੀਂ ਮਾਲਕ ਆ, ਤੁਸੀਂ ਪੰਜਾਬ ਦੇ ਹੱਕ ਹਕੂਕਾਂ ਹੱਕਾਂ ਦੀ ਗੱਲ ਕਿਉਂ ਨਹੀਂ ਕਰਦੇ?
ਨਹੀਂ ਕਰਦੇ।
ਸਿਸਟਮ ਦੇ ਸਾਊ ਪੁੱਤ ਬਣ ਕੇ ਦਿਖਾਉਣੇ ਆ। ਸਾਡੇ ਕਾਮਰੇਡਾਂ ਦਾ ਇਹ ਮਸਲਾ।
ਹੂੰ, ਬਿਲਕੁਲ ਸਹੀ ਗੱਲ ਹੈ।
ਇਹ ਸਿਸਟਮ ਦੇ ਸਾਊ ਪੁੱਤ ਬਣ ਕੇ ਦਿਖਾਉਂਦੇ ਆ, ਪੰਜਾਬ ਲਈ ਨਹੀਂ ਲੜਦੇ।
ਸੱਚੀਆਂ ਹੂੰ।
ਆਪਸ ਜੈਲਸੀਆਂ, ਬਸ ਜੈਲਸੀਆਂ ਪਿੱਛੇ ਬੇੜਾ ਗਰਕ ਕਰੀ ਜਾਂਦੇ ਆਪਦੇ ਘਰ ਦਾ ਯਾਰ।
ਹੂੰ।
ਸੋ ਇਹ ਆਮ ਲੋਕਾਂ ਨੂੰ ਵੀ ਗੱਲ ਇਹ ਗੱਲ ਸਮਝ ਆਉਣੀ ਚਾਹੀਦੀ ਆ ਵੀ ਇਹਨਾਂ ਨੂੰ ਹੁਣ ਸਵਾਲ ਤੁਸੀਂ ਤਰਕ ਦੇ ਆਧਾਰ ਤੇ ਕਰੋ।
ਹੂੰ।
ਐਵੇਂ ਨਾ ਵੀ ਉਹਨੇ ਬਿਆਨ ਦਿੱਤਾ ਉਹਦੀ ਗੱਲ ਸੁਣ ਲਈ ਬਸ ਠੀਕ ਆ, ਦੂਜੇ ਨੇ ਬਿਆਨ ਦਿੱਤਾ ਉਹਦੀ ਗੱਲ ਠੀਕ ਆ। ਗੱਲ ਨੂੰ ਤਰਕ ਨਾਲ ਵੇਖੋ ਵੀ ਭਾਈ ਤੂੰ ਕਿਹੜੀ ਗੱਲ ਦਾ ਕਿ- ਕਿੱਦਾਂ ਤੋਲੀ ਜਾਂਦਾ।
ਇਹਨਾਂ ਬਲਾਤਕਾਰੀਆਂ ਨੂੰ, ਅਪਰਾਧੀਆਂ ਨੂੰ, ਲੁਟੇਰਿਆਂ ਨੂੰ, ਕਾਤਲਾਂ ਨੂੰ ਤੂੰ ਕਹੀ ਨਾ ਯਾਰ ਪੰਜ ਪਿਆਰਿਆਂ ਦੇ ਨਾਲ ਰਲਾਈ ਜਾਂਦੇ ਇਹਨਾਂ ਨੂੰ ਯਾਰ।
ਪਿਆਰਿਆਂ ਨਾਲ ਤੋਰੀ ਬਿਲਕੁਲ ਸਹੀ ਗੱਲ ਆ ਤਾਂ।
ਸੋ ਗੱਲ ਨੂੰ ਸੋਚੋ, ਵਿਚਾਰੋ, ਵੇਖੋ, ਇਹ ਧਰਤੀ ਹੈ, ਤੁਸੀਂ ਲੜਨਾ ਇਹਦੇ ਲਈ। ਜੇ ਤੁਸੀਂ ਇਹਦੇ ਖਿਲਾਫ ਹੋ ਜਾਂ ਫਿਰ ਤਾਂ ਬੇੜਾ ਗਰਕ ਹੋ ਗਿਆ, ਫਿਰ ਤਾਂ ਸਰ ਗਿਆ।
ਬਿਲਕੁਲ।
ਸੋ ਵਿਚਾਰੋ, ਬੇਨਤੀ ਆ।